ਲਾਲਾਂ ਦਾ ਖੂਨ ਜੇ ਡੁੱਲਦਾ ਨਾ, ਸਿਰ ਸਿੱਖੀ ਦੇ ਤਖਤ ਨਾ ਤਾਜ ਰਹਿੰਦਾ। ਤਾਲੇ ਟੁੱਟਦੇ ਨਾ ਗੁਲਾਮੀਆਂ ਦੇ, ਤੇ ਦੇਸ਼ ਉਵੇਂ ਹੀ ਅੱਜ ਮਿਥਾਜ ਰਹਿੰਦਾ। ਨੌਵਾਂ ਗੁਰੂ ਜੇ ਬਲੀਦਾਨ ਨਾ ਦਿੰਦਾ, ਜੰਜੂ ਲਾਉਣ ਦਾ ਅੱਜ ਰਿਵਾਜ ਰਹਿੰਦਾ। ਦਸਮ ਪਿਤਾ ਸਰਬੰਸ ਨਾ ਵਾਰਦਾ ਜੇ, ਅਮਰ ਅੱਜ ਵੀ ਮੁਗਲਾਂ ਦਾ ਰਾਜ ਰਹਿੰਦਾ। ਸੰਗਤਾਂ ਨੂੰ ਹੈ ਬਿਨੈ ਹਮਾਰੀ, ਸਭ ਨੇ ਸਾਥ ਨਿਭਾਉਣਾ ਜੀ। ਧਰਤੀ ਪੂਰੀ ਅੜੰਦਾ ਵਾਲੀ, ਚੱਲ ਜ਼ਰੂਰੀ ਆਉਣਾ ਜੀ।
ਤੇਗ ਬਹਾਦਰ ਹਿੰਦ ਦੀ ਚਾਦਰ, ਧਰਮਾਂ ਦਾ ਰਖਵਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ।
ਜੰਜੂ ਟਿੱਕਾ ਰੱਖਣ ਦੇ ਲਈ ਸੀਸ ਪਿਤਾ ਦਾ ਲਾਇਆ ਹੈ। ਤੇਗ ਜ਼ੁਲਮ ਦੇ ਰੋਕਣ ਦੇ ਲਈ ਪੁੱਤ ਯਤੀਮ ਕਰਾਇਆ ਹੈ।
ਐਸਾ ਗੁਰ ਨਹੀਂ ਮਿਲਣਾ ਕਿਧਰੇ, ਚਾਰੇ ਕੁੰਟਾ ਪਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ।
ਪਾਉਂਦੇ ਨਾ ਜੇ ਗੁਰੂ ਸ਼ਹੀਦੀ ਨਜ਼ਰ ਹਿੰਦੂ ਨਾ ਆਉਣੇ ਸੀ, ਨਾ ਮੰਦਰ ਨਾ ਦਿਓਰੇ ਰਹਿੰਦੇ, ਟੱਲ ਨੇ ਖੜਕਾਉਣੇ ਸੀ।
ਬਾਂਹ ਫੜੀ ਦੀ ਲਾਜ ਰੱਖਣ ਲਈ ਪਾਇਆ ਦਿੱਲੀ ਚਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ।
ਮਤੀ ਦਾਸ ਨਾ ਬੇਮੁਖ ਹੋਇਆ ਆਰੇ ਥੱਲੇ ਬਹਿ ਕੇ ਤੇ, ਸਤੀ ਦਾਸ ਨੇ ਸਿਦਕ ਨਿਭਾਇਆ ਅਗਨੀ ਦੇ ਵਿੱਚ ਬਹਿ ਕੇ ਤੇ।
ਮਿੱਠਾ ਕਰਕੇ ਭਾਣਾ ਮੰਨਣਾ ਕੰਮ ਨਾ ਕੋਈ ਸੁਖਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ।
ਮੈਂ ਵੀ ਗੁਰ ਤੋਂ ਆਪਾ ਲਿਆਉਣਾ ਭਾਈ ਦਿਆਲਾ ਕਹਿੰਦਾ ਹੈ। ਕਰਦੀ ਜ਼ੁਲਮ ਹਕੂਮਤ ਜ਼ੁਲਮੀ ਹੱਸ ਕੇ ਦੇਖ ਸਹਿੰਦਾ ਹੈ।
ਬੈਠਾ ਦੇਗ ਚਲਾ ਸਮਾਧੀ ਪਾਣੀ ਖਾਏ ਉਬਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ।
1675 ਈਸਵੀ ਚੌਂਕ ਚਾਂਦਨੀ ਦਿੱਲੀ ਦਾ, ਸੀਸ ਵਾਰ ਕੇ ਗੁਰਾਂ ਨੇ ਦੱਸਿਆ ਨਹੀਂ ਧਰਮ ਤੋਂ ਹਿੱਲੀ ਦਾ।
ਲੋਕਾਂ ਖਾਤਰ ਮਰਨਾ ਕਿਵੇਂ, ਦੱਸਿਆ ਰਾਹ ਨਿਰਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ।
ਭਾਈ ਜੇਤਾ ਵੀ ਭੁੱਲ ਨਹੀਂ ਸਕਦੇ, ਬਹੁਤ ਵੱਡੀ ਕੁਰਬਾਨੀ ਹੈ। ਉਹ ਰੰਗ ਰੇਟੇ ਗੁਰੂ ਕੇ ਬੇਟੇ, ਕੀਤਾ ਕੰਮ ਲਾਸਾਨੀ ਹੈ।
ਲੱਖੀ ਸ਼ਾਹ ਵਣਜਾਰੇ ਦਾ ਨਾਂ ਜਗ ਦਾ ਵਾਂਗ ਮਿਸਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ।
ਸਭ ਸੰਗਤਾਂ ਤੇ ਜਥੇਬੰਦੀਆਂ, ਸਭ ਸੰਗਤਾਂ ਤੇ ਜਥੇਬੰਦੀਆਂ ਸਰਧਾ ਨਾਲ ਮਨਾ ਲਈਏ। ਨੌਵੇਂ ਗੁਰ ਦੀ ਸਿੱਖਿਆ ਲੈ ਕੇ ਜੀਵਨ ਸਫਲ ਬਣਾ ਲਈਏ।
ਮਹਿਮੇ ਖੈਰੇ ਰਲ ਪੰਡੋਰੀ ਕਰ ਲਈਏ ਉਪਰਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ। ਨੌਵੇਂ ਗੁਰ ਦਾ ਪੁਰਬ ਸ਼ਹੀਦੀ 350 ਸਾਲਾ ਹੈ।